ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਸਟੇਸ਼ਨ ਛੇਹਰਟਾ ਐਸਐਚਓ ਸ਼੍ਰੀ ਵਿਨੋਦ ਜੀ ਤੇ ਏਸੀਪੀ ਵੈਸਟ ਸ਼੍ਰੀ ਸ਼ਿਵ ਸ਼ਿਵਦਰਸ਼ਨ ਜੀ, ਉਹਨਾਂ ਨੇ ਪੰਜ ਅਕਿਊਜ਼ਡ ਅਰੈਸਟ ਕੀਤੇ ਹੈ। ਐਫ ਆਈ ਨੰਬਰ ਇੱਕ ਸੌ ਬਿਆਲੀ ਡੇਟਡ ਬਾਈ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਤਿੰਨ ਪੰਜ ਬੀਐਨਐਸ ਪੁਲਿਸ ਸਟੇਸ਼ਨ ਛੇਹਰਟਾ ਤੇ ਦੂਸਰਾ ਕੇਸ ਹੈ ਐਫ ਆਈ ਆਰ ਨੰਬਰ ਇੱਕ ਸੌ ਪੰਜ ਸੱਤ ਇੱਕ ਦੋ ਹਜ਼ਾਰ ਪੱਚੀ, ਅਫੈਂਸ ਹੈ ਤਿੰਨ ਸੌ ਚਾਰ ਦੋ ਬੀਐਨਐਸ ਪੁਲਿਸ ਸਟੇਸ਼ਨ ਛੇਹਰਟਾ। ਦੋ ਐਫ ਆਈ ਆਰ ਦੇ ਤਹਿਤ ਅਕਿਊਜ਼ਡ ਅਰੈਸਟ ਕੀਤੇ। ਅਕਿਊਜ਼ਡ ਦਾ ਨਾਮ ਹੈ ਬਲਜਿੰਦਰ ਸਿੰਘ ਅਲਾਇਸ ਗੋਲੂ, ਸੁਰਜੀਤ ਸਿੰਘ ਅਲਾਇਸ ਮਿਰਜ਼ਾ, ਕਰਨਵੀਰ ਸਿੰਘ ਅਲਾਇਸ ਲਾਲੀ, ਹਰਪ੍ਰੀਤ ਸਿੰਘ ਅਲਾਇਸ ਹੈਪੀ ਤੇ ਮਨਪ੍ਰੀਤ ਸਿੰਘ ਅਲਾਇਸ ਮਨੀ। ਇਹ ਬੇਸਿਕਲੀ ਸਨੈਚਿੰਗ ਛੇਹਰਟਾ ਏਰੀਆ 'ਚ ਕਾਫੀ ਜ਼ਿਆਦਾ ਕਰਦੇ ਸੀਗੇ ਤੇ ਨਸ਼ੇ ਦੇ ਵੀ ਇਹ ਆਦੀ ਨੇ। ਅ, ਅ, ਇਹਨਾਂ ਚੋਂ ਆਪਣਾ ਇੱਕ ਅਕਿਊਜ਼ਡ ਜਿਹੜਾ ਅਰੈਸਟ ਹੋਣਾ ਰਹਿ ਗਿਆ, ਅ, ਕਰਨਵੀਰ ਸਿੰਘ ਅਲਾਇਸ ਡੱਬ, ਤੇ ਇਹ ਵੀ ਨਸ਼ੇ ਦਾ ਆਦੀ ਹੈ। ਬੇਸਿਕਲੀ ਛੇ ਜਣੇ ਦਾ ਗੈਂਗ ਹੈ ਤੇ ਪੰਜ ਅਰੈਸਟ ਹੋ ਚੁੱਕੇ ਹੈ ਤੇ ਅਸੀਂ ਇਹਨਾਂ ਤੋਂ ਅ, ਤਿੰਨ ਮੋਬਾਈਲ ਫੋਨ, ਅ, ਦੋ ਮੋਟਰਸਾਈਕਲ ਸਪਲੈਂਡਰ, ਇੱਕ ਸਕਰੂ ਡਰਾਈਵਰ, ਇੱਕ ਦਾਤ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤਾ ਹੈ। ਤੇ ਇਹ ਸਾਰੇ ਹੀ ਬੇਸਿਕਲੀ ਦਸਵੀਂ ਤੋਂ ਘੱਟ ਪੜ੍ਹੇ ਹੈ ਤੇ ਪੱਚੀ ਤੀਹ ਸਾਲ ਦੇ ਲਾਗੇ ਤਾਗੇ ਇਹਨਾਂ ਦੀ ਉਮਰ ਹੈਗੀ ਹੈ। ਤੇ ਜਿਹੜਾ ਬਲਜਿੰਦਰ ਸਿੰਘ ਅਲਾਇਸ ਗੋਲੂ ਹੈ, ਇਹਦੇ ਤੇ ਇੱਕ ਪਹਿਲਾਂ ਵੀ ਕੇਸ ਇੱਕ ਅ, ਦਰਜ ਹੈਗਾ, ਐਫ ਆਈ ਆਰ ਨੰਬਰ ਤੇਰਾਂ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀਐਨਐਸ ਤੇ ਪੱਚੀ ਸਤਾਈ ਆਰਮਜ਼ ਐਕਟ ਪੀਐਸ ਛੇਹਰਟਾ ਵੀ ਦਰਜ ਹੈਗਾ ਹੈ। ਤੇ ਇਹਨਾਂ ਤੋਂ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅ, ਮਾਨਯੋਗ ਅਦਾਲਤ ਤੋਂ ਤੇ ਅਸੀਂ ਪੁੱਛਗਿੱਛ ਕ- ਹੋਰ ਵੀ ਕਰਾਂਗੇ ਤੇ ਹੋਰ ਵੀ ਜਿਹੜੀ ਵੀ ਰਿਕਵਰੀ ਹੋਈ, ਅਸੀਂ ਤੁਹਾਡੇ ਤੱਕ ਲਿਆਵਾਂਗੇ।